ਪੂਰੇ ਵੀਡੀਓ ਕਲਿੱਪ ਨੇ ਸਾਡੇ ਕੋਲ, ਉਹ ਸਾਡੇ ਕੋਲ ਮੋਬਾਈਲਾਂ ਵਿੱਚ ਸਾਰਿਆਂ ਕੋਲ ਹੈਗੇ ਨੇ। ਇਹ ਧੱਕੇਸ਼ਾਹੀ ਕਰਦੇ ਨੇ ਸਾਡੇ ਨਾਲ। ਕਿਰਪਾ ਕਰਕੇ ਹੈੱਡਮਾਸਟਰ ਤੇ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨ ਦੀ ਵੇਟ ਕਰਕੇ ਇੱਥੇ ਲਗਾਤਾਰ ਧਰਨਾ ਰਹੂਗਾ। ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਪ੍ਰਿੰਸੀਪਲ ਧੱਕੇਸ਼ਾਹੀ। ਮੇਰਾ ਨਾਮ ਆ ਜੀ ਤਜਿੰਦਰ ਸਿੰਘ, ਮੇਰਾ ਪਿੰਡ ਜੌਹਲ ਨੰਗਲ ਆ ਜੀ। ਮਸਲਾ ਇਹ ਆ ਜੀ, ਆਪਾਂ ਇਹਨਾਂ ਤੇ ਦਰਖਾਸਤ ਦਿੱਤੀ ਸੀ ਮੈਡਮ ਹੁਣਾਂ ਤੇ।
ਕੀ ਨਾਮ?
ਇਹ ਮੈਡਮ ਹੈਗੀ ਆ ਜੀ ਆਪਣੇ ਕਿਰਨ ਬਾਲਾ, ਹੈੱਡਮਾਸਟਰ ਨੇ ਸਕੂਲ ਦੇ।
ਹਾਂਜੀ।
ਇਹਨਾਂ ਨੇ ਆਪਣੀ ਬੇਟੀ ਦਾ ਘੱਟ ਆਮਦਨ ਦਾ ਬਣਾ ਕੇ ਸਰਟੀਫਿਕੇਟ ਤੇ ਵਜ਼ੀਫਾ ਲਿਆ ਵਾ, ਜੋ ਕਿ ਇਹਨਾਂ ਦੀ ਜਿਹੜੀ ਸਾਲਾਨਾ ਆਮਦਨ ਆ, ਉਹ 9-10 ਲੱਖ ਰੁਪਈਆ। ਇਹ ਨਹੀਂ ਲੈ ਸਕਦੇ। ਇਹਨਾਂ ਨੇ ਗਲਤ ਕੰਮ ਕੀਤਾ। ਇਹਨਾਂ ਤੇ 420 ਦੇ ਪਰਚੇ ਦੀ ਮੰਗ ਕੀਤੀ ਆ ਤੇ ਇੱਕ ਇਹਨਾਂ ਨੇ ਜਿਹੜੀਆਂ ਸਕੂਲ ਦੀਆਂ ਗਰਾਂਟਾਂ ਨੇ, ਉਹ ਖੁਰਦ-ਬੁਰਦ ਕੀਤੀਆਂ ਨੇ। ਇੱਕ ਐਜੂਕੇਸ਼ਨ ਸਾਇੰਸ ਪਾਰਕ ਦਾ 50,000 ਰੁਪਈਆ ਆਇਆ, ਤੁਹਾਨੂੰ ਵਿਖਾਲ ਸਕਦੇ ਹੁਣੇ, ਮੌਜੂਦਾ ਨਵੇਂ ਮਾਡਲ ਲਾਏ ਨੇ, ਪਾਰਕ ਅੱਜ ਤੋਂ 10 ਸਾਲ ਪਹਿਲਾਂ ਬਣੀ ਆ। ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇੱਕ ਜੀ ਜਿਹੜਾ ਸਕੂਲ ਦੇ ਉੱਪਰ ਕਮਰਾ ਬਣਿਆ ਵਾ, ਉਹਦਾ ਥੱਲੇ ਬਣਨਾ ਸੀ ਸਕੂਲ ਦੇ, ਜੇ ਉੱਤੇ ਬਣਾਉਂਦੇ ਤੇ ਇਹਨੇ ਧੱਕੇ ਨਾਲ, ਕਮੇਟੀ ਨੂੰ ਕੋਈ ਨਹੀਂ ਪੁੱਛਿਆ, ਧੱਕੇ ਨਾਲ ਉੱਤੇ ਬਣਾਇਆ ਜੀ ਤੇ 5 ਲੱਖ ਰੁਪਈਏ ਦਾ ਖੁਰਦ ਬੁਰਦ ਕਰਤਾ ਜੀ ਉਹ ਵੀ।
ਤੁਸੀਂ ਕੰਪਲੇਂਟ ਕੀਤੀ ਇਸ ਖਿਲਾਫ?
ਹਾਂਜੀ, ਸਿੱਖਿਆ ਮੰਤਰੀ, ਮੁੱਖ ਮੰਤਰੀ, ਠੀਕ ਹੈ ਜੀ, ਐਸਐਸਪੀ ਦਫ਼ਤਰ, ਠੀਕ ਹੈ, ਡੀਓ ਸਾਹਿਬ ਨੂੰ ਅਸੀਂ ਧਰਨਾ ਵੀ ਲਾਇਆ ਅੱਗੇ ਜੀ, ਚੈਨਲ ਇੱਥੇ ਮੰਗਾਏ ਸੀ ਤੇ ਪਿੰਡ ਵਾਲੇ ਜਿਹੜੇ ਬਹੁਤ ਅੱਕੇ ਪਏ ਆ। ਵੇਖ ਲਓ, ਪੂਰਾ ਨਗਰ ਜਿਹੜਾ ਵਾ, ਸਮੂਹ ਨਗਰ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਜੋ ਇੱਥੇ ਸਾਰਾ ਪਿੰਡ ਇਕੱਠਾ ਹੋਇਆ ਵਾ। ਅਸੀਂ ਇੱਕੋ ਮੰਗ ਕਰਨੇ ਆ ਵੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ। ਜੇ ਇਹ ਕਾਰਵਾਈ, ਜੇ ਕਿਸੇ ਨੇ ਪ੍ਰਸ਼ਾਸਨ ਨੇ ਨਾ ਕੀਤੀ, ਜੇ ਕਾਰਵਾਈ ਨਾ ਕੀਤੀ ਤੇ ਇਹ ਧਰਨਾ ਆਉਣ ਵਾਲੇ ਸਮੇਂ 'ਚ ਅਣਮਿੱਥੇ ਸਮੇਂ ਦਾ ਲੱਗੂਗਾ ਜੀ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਾਤੀ ਸੂਚਕ ਕੁਝ ਲਫ਼ਜ਼ ਕਹੇ ਗਏ ਆ ਕੁਝ।
ਜੇ ਮੈਂ ਜਾਤੀ ਸੂਚਕ ਕੋਈ ਲਫ਼ਜ਼ ਕਹੇ ਨੇ ਤੇ ਮੇਰੇ ਤੇ ਬਣਦੀ ਕਾਨੂੰਨੀ ਕਾਰਵਾਈ, ਕਿ ਮੈਂ ਕੋਈ ਨਹੀਂ ਕਿਹਾ, ਮੈਂ ਇੰਨੀ ਗੱਲ ਕਹੀ ਆ ਜੀ ਵੀ ਇਹ ਸਾਂਸੀ ਬਰਾਦਰੀ ਦੇ ਨੇ, ਪ੍ਰਿੰਸੀਪਲ ਸਾਹਿਬ, ਹੈੱਡਮਾਸਟਰ ਸਾਡੇ ਸਤਿਕਾਰਯੋਗ ਨੇ, ਪਰ ਸਾਡਾ ਜਾਤ ਨਾਲ ਕੋਈ ਮਤਲਬ ਨਹੀਂ ਆ, ਜਾਤ ਪਾਤ ਦਾ ਕੋਈ ਮਤਲਬ ਨਹੀਂ ਆ। ਕਿਸੇ ਵੀ ਜਾਤ ਦਾ ਹੋਵੇ, ਕੋਈ ਜਾਤ, ਜੱਟ ਹੋਵੇ, ਠੀਕ ਆ, ਈਸਾਈ ਹੋਵੇ, ਭਾਵੇਂ ਘੁਮਿਆਰ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਸਾਨੂੰ ਉਹ ਚਾਹੀਦਾ ਜਿਹੜਾ ਸਾਡੇ ਸਕੂਲ ਨੂੰ ਵਧੀਆ ਢੰਗ ਨਾਲ ਚਲਾਵੇ। 20 ਤੋਂ ਲੈ ਕੇ 24 ਤੱਕ ਪਤਾ ਹੀ ਕੋਈ ਨਹੀਂ ਵੀ ਇਹਨੇ ਸਾਰਾ ਕੋਈ ਪੈਸੇ ਆਪਾਂ ਕੈਸ਼ ਕਢਵਾ ਨਹੀਂ ਸਕਦੇ, ਚੈੱਕਾਂ ਰਾਹੀਂ ਦਿੰਦੇ ਆ। ਇਹਦੇ ਘਰ ਵਾਲੇ ਨੇ ਇਹਦੇ ਅਕਾਊਂਟ ਦੇ ਵਿੱਚ, ਵੇਖੋ ਜੀ, ਇੱਕ ਇਲਜ਼ਾਮ ਲਾਉਂਦੀ ਆ ਮੈਡਮ ਸਾਡੇ ਤੇ ਵੀ ਮੇਰੀ ਬੇਟੀ ਦਾ ਰਿਕਾਰਡ ਚੋਰੀ ਕੀਤਾ ਵਾ। ਇੱਥੇ ਮਨਬੀਰ ਇੱਕ ਮਨਵੀਰ ਆ, ਉਹਦੀ ਡਿਊਟੀ ਆ ਚੌਂਕੀਦਾਰ ਦੀ 24 ਘੰਟੇ। ਇੱਥੇ ਕੈਮਰੇ ਲੱਗੇ ਨੇ, ਉਹਦੇ ਪ੍ਰੂਫਾਂ ਦੇ ਆਧਾਰ ਤੇ ਜੇ ਅਸੀਂ ਚੋਰੀ ਕੀਤਾ ਵਾ ਤੇ ਸਾਡੇ ਤੇ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ। ਸਮੂਹ ਨਗਰ ਵਾ, ਕਦੀ ਇਹ ਨਾ ਕਿਸੇ ਦਾ ਲਾਉਂਦੀ ਆ, ਕਦੀ ਇਹ ਕਿਸੇ ਦਾ ਲਾਉਂਦੀ ਆ। ਇਹੋ ਜਿਹੇ ਕੋਈ ਸਗੋਂ ਸਾਡੇ ਜਿਹੜੇ ਸਤਿਕਾਰਯੋਗ ਨੇ ਚੇਅਰਮੈਨ ਸਾਹਿਬ, ਇਹਨਾਂ ਨੂੰ ਜਾਤੀ ਪ੍ਰਤੀ ਇਹਨਾਂ ਨੇ ਭੱਦੇ ਸ਼ਬਦ ਬੋਲੇ ਆ ਤੇ ਇਹ ਤੁਹਾਨੂੰ ਦੱਸਣਗੇ।
ਮੇਰਾ ਨਾਮ ਪ੍ਰਵੀਨ, ਮੇਰਾ ਪਿੰਡ ਜੌਹਲ ਨੰਗਲ ਹੀ ਹੈ।
ਕੀ ਮਸਲਾ ਹੈ?
ਮਸਲਾ ਇਹੀ ਹੈ ਕਿ ਮਤਲਬ ਕਿ ਮੈਡਮ ਜਿਹੜੇ ਆ ਵੀ ਮੈਂ ਸਕੂਲ ਦੀ ਚੇਅਰਮੈਨ ਹੋਣ ਦੇ ਨਾਤੇ ਇਹ ਮੈਡਮ ਜੀ ਨੂੰ ਮੈਂ ਕਿ ਜਦੋਂ ਵੀ ਕੋਈ ਸਵਾਲ ਪੁੱਛਦੀ ਹੁੰਦੀ ਹਾਂ, ਇਹਨਾਂ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਮੇਰੀ ਕਮੇਟੀ ਮੈਂਬਰ ਦੇ ਵਿੱਚ ਕੋਈ ਮੇਰੇ ਸਾਈਨ ਨਹੀਂ ਹੋਏ। ਜਦੋਂ ਮੈਂ ਸਾਈਨ ਕਰਾਉਂਦੇ ਸੀ, ਇਕੱਲੇ ਕਰਾਉਂਦੇ ਸੀ। ਜੇ ਮੈਂ ਪੁੱਛਦੀ ਹਾਂ ਤਾਂ ਮੈਨੂੰ ਸਵਾਲ ਦਾ ਜਵਾਬ ਨਹੀਂ ਸੀ ਮਿਲਦਾ ਮੈਨੂੰ। ਜਦੋਂ ਮੈਂ ਇਹਨਾਂ ਨੂੰ ਕਹਿਣਾ ਵੀ ਮੈਨੂੰ ਕੋਈ ਦਿਖਾਓ ਪ੍ਰੂਫ, ਇਹਨਾਂ ਨੇ ਕੋਈ ਪ੍ਰੂਫ ਨਹੀਂ ਮੈਨੂੰ ਅੱਜ ਤੱਕ ਦਿਖਾਏ ਹੈਗੇ। ਤੇ ਜਿਹੜੇ ਇਹ ਪਾਰਕ ਵਾ, ਇਹ ਹੁਣ ਕੱਲ੍ਹ ਪਰਸੋਂ ਬਣੀ ਆ ਤੇ ਜਿਹੜੀ ਉਤਲ ਦੀ ਬਿਲਡਿੰਗ ਵਾ, ਇਹ ਹੇਠਾਂ ਲਿਖੀ ਗਈ ਸੀ। ਇਹ ਮਤਲਬ ਕਿ ਸਾਰਿਆਂ ਨੂੰ ਪਤਾ ਵੀ ਆ, ਸਾਡੇ ਮਤਲਬ ਕਮੇਟੀ ਮੈਂਬਰਾਂ ਨੇ ਇੱਥੇ ਰਲ ਕੇ ਰੁੱਖ ਵੀ ਵਢਾਏ ਆ। ਇਹਨਾਂ ਨੇ ਹੇਠਾਂ ਨਹੀਂ ਬਿਲਡਿੰਗ ਬਣਾਈ, ਇਹਨਾਂ ਨੇ ਉੱਪਰ ਬਣਾਈ ਆਪਣੀ ਮਰਜ਼ੀ ਦੇ ਮੁਤਾਬਕ।
ਕੋਈ ਮਤਾ ਨਹੀਂ ਪਾਇਆ ਜਦੋਂ?
ਕੋਈ ਮਤਾ ਨਹੀਂ ਪਿਆ।
ਤੁਸੀਂ ਵਿਰੋਧ ਨਹੀਂ ਕੀਤਾ ਉਦੋਂ?
ਅਸੀਂ ਕਿਹਾ ਸੀ, ਪਰ ਇਹਨਾਂ ਨੇ ਆਪਣੀ ਮੰਨੀ ਆ, ਸਾਡੀ ਕੋਈ ਨਹੀਂ ਸੁਣੀ ਹੈਗੀ। ਹੁਣ ਅੱਜ ਤੱਕ, ਅੱਜ ਤੋਂ 4-5 ਮਹੀਨੇ ਲੈਂਟਰ ਨਹੀਂ ਉਹਦੇ ਤੇ ਪਿਆ। ਹੁਣ ਦੂਜੀ ਗੱਲ ਆ ਕਿ ਇਹਨਾਂ ਨੇ ਪਰਸੋਂ ਜਿਹੜੀ ਆ ਵੀ ਇਹ ਬਣਾਈ ਗਈ ਪਾਰਕ ਵਾ, ਇਹ ਪਾਰਕ ਦਾ ਅੱਜ ਤੋਂ 4 ਮਹੀਨੇ ਪਹਿਲਾਂ ਇਹ ਸਾਈਨ ਹੋ ਗਏ ਸੀ, ਪੈਸੇ ਪਹਿਲਾਂ ਕਢਾਏ ਗਏ, ਪਾਰਕ ਕੱਲ੍ਹ ਪਰਸੋਂ ਬਣਾਈ ਗਈ। ਹਾਂਜੀ, ਦੂਜੀ ਗੱਲ ਪਿੰਡ ਜੌਹਲ ਨੰਗਲ ਸਕੂਲ, ਹਾਈ ਸਕੂਲ।
ਸਕੂਲ ਦਾ ਨਾਮ ਦੱਸੋ।
ਤੇ ਇਹ ਮਤਲਬ ਕਿ ਜਿਹੜੀ ਸਾਡੇ ਪਿੰਡ ਦੇ ਸਕੂਲ ਦੇ ਵਿੱਚ ਲੱਗਾ ਵਾ ਬਾਥਰੂਮ, ਜਾ ਕੇ ਵੇਖ ਸਕਦੇ, ਦੋ ਵਾਰੀ ਰਿਪੇਅਰ ਦੇ ਪੈਸੇ ਆਏ ਆ, ਪੈਸੇ ਤੇ ਸਾਈਨ ਹੋਏ ਆ, ਚੈੱਕ ਤੇ ਸਾਈਨ ਕਰਵਾਏ ਸੀ ਇਹਨੇ, ਪਰ ਇੱਕ ਵਾਰੀ ਨਹੀਂ ਰਿਪੇਅਰ ਹੋਏ। ਤੇ ਜਿਹੜੀ ਦੂਜੀ ਗੱਲ ਹੈ, ਇਹਨਾਂ ਨੇ ਪੈਸੇ ਜਿਹੜੇ ਆ ਮਤਲਬ ਚੈੱਕ ਦੇ ਜ਼ਰੀਏ ਜਿਹੜੇ ਆਪਣੇ ਅਕਾਊਂਟ 'ਚ ਖੜੇ ਆ, ਉਹ ਚੈੱਕ ਦੇ ਜ਼ਰੀਏ ਨਹੀਂ ਹੋਏ ਹੈਗੇ। ਜਿਹੜੀਆਂ ਪਿਛਲੀਆਂ ਕਾਪੀਆਂ ਵੀ ਆ, ਉਹ ਵੀ ਖਾਲੀ ਕਰ ਸੁੱਟੀਆਂ ਨੇ, ਇੱਕ ਨਹੀਂ ਕਾਪੀ ਹੈਗੀ। ਤੇ ਮੇਰੀ ਜਾਤੀ ਤਰਫ ਮੈਨੂੰ ਸਗੋਂ ਇਹਨਾਂ ਨੇ ਭੈੜੇ ਸ਼ਬਦ ਕਹੇ। ਉਦਣ ਜਿੱਦਣ ਮੀਡੀਆ ਵਾਲੇ ਪਿਛਲੇ ਹੀ ਬੁਲਾਏ ਸੀ, ਉਹਨਾਂ ਦੇ ਜ਼ਰੀਏ ਇੱਥੇ ਮੀਡੀਆ ਵਾਲੇ ਆਣ ਕੇ ਅਸੀਂ ਬਾਹਰ ਧਰਨਾ ਲੱਗਾ। ਅਗਲੇ ਦਿਨ ਇਹਨਾਂ ਨੇ ਮੈਨੂੰ ਇੰਨਾ ਕੁ ਵੱਧ ਘੱਟ ਬੋਲਿਆ ਵੀ ਕੋਈ ਹਿਸਾਬ ਹੀ ਨਹੀਂ ਆ। ਮੇਰੀ ਬੇਟੀ ਨੂੰ ਵੀ ਇਹਨਾਂ ਨੇ ਗੁੰਮਰਾਹ ਕੀਤਾ। ਮੇਰੀ ਬੇਟੀ ਨੂੰ ਮੈਂ ਟੀਚਰਾਂ ਦੇ ਵਿੱਚ ਛੁੱਟੀ ਲੈ ਕੇ ਗਈ ਮੇਰੀ ਬੇਟੀ। ਇਹਨਾਂ ਨੇ ਟੀਚਰਾਂ ਨੂੰ ਮਤਲਬ ਪੁੱਛਿਆ ਨਹੀਂ, ਬਾਹਰੋਂ ਇਹਨਾਂ ਦੇ ਨਾਲ ਟੀਚਰ ਆਏ, ਇਹਨਾਂ ਨਾਲ ਗੱਲਬਾਤ ਹੋਣ ਡਈ ਆ, ਇਹਨਾਂ ਦੇ ਨਾਲ ਕਿਸ ਤਰ੍ਹਾਂ ਟੀਚਰ ਜਾ ਕੇ ਹੈੱਡ ਮੈਡਮ ਨੂੰ ਪੁੱਛ ਸਕਦੀ ਬੇਟੀ? ਉਹ ਬੇਟੀ ਕੋਈ ਉਹਨਾਂ ਨੂੰ ਸਮੱਸਿਆ ਸੀ, ਤੁਹਾਨੂੰ ਪਤਾ ਬੇਟੀ ਨੂੰ, ਉਹਨਾਂ ਨੇ ਜਾ ਕੇ ਟੀਚਰ ਨੂੰ ਦੱਸਿਆ, ਟੀਚਰ ਮਤਲਬ ਉਹਨਾਂ ਨੂੰ ਛੁੱਟੀ ਦਿੱਤੀ ਆ, ਅੱਧੇ ਘੰਟੇ 'ਚ ਵਾਪਸ ਆਉਣ ਨੂੰ ਵੀ ਕਿਹਾ। ਬੱਚੀ ਅੱਧੇ ਘੰਟੇ ਤੋਂ ਪਹਿਲਾਂ ਵੀ ਉੱਥੇ ਸਕੂਲ 'ਚ ਪਹੁੰਚ ਗਈ ਆ, ਪਰ ਉਹਨਾਂ ਨੇ ਬੇਟੀ ਨੂੰ ਇੰਨਾ ਕੁ ਗੁੰਮਰਾਹ ਕੀਤਾ, ਖੁਦ ਬੋਲ ਕੇ ਲਿਖਾਇਆ ਮੇਰੀ ਬੇਟੀ ਕੋ ਵੀ ਆਹ ਆਹ ਚੀਜ਼ਾਂ ਲਿਖੋ।
ਕੰਪਲੇਂਟ ਕੀਤੀ ਹੈ ਮਸਲੇ ਤੇ?
ਹਾਂਜੀ।
ਕਿੱਥੇ ਕੀਤੀ ਹੈ?
ਤੇ ਸਾਰੀ ਕਮੇਟੀ ਨੇ ਕੀਤੀ?
ਸਾਰੀ ਕਮੇਟੀ ਨੇ ਕੀਤੀ। ਇਹਨਾਂ ਨੇ ਲਿਖਾ ਕੇ ਖੜਿਆ, ਇਹਨਾਂ ਨੇ ਮੈਨੂੰ ਨਹੀਂ ਪਤਾ ਵੀ ਕਿੱਥੇ ਖੜਿਆ, ਪਰ ਅਸੀਂ ਜਿਹੜੀ ਕੀਤੀ ਆ ਘੁੰਮਣ ਕਲਾਂ ਕੀਤੀ। ਇਹ ਜਿਹੜੀ ਆ 10ਵੀਂ, 9ਵੀਂ ਦੇ ਵਿੱਚੋਂ ਫਸਟ ਨੰਬਰ ਤੇ ਆਈ ਸੀ। ਇਹਨਾਂ ਨੇ ਮਤਲਬ ਮੇਰੀ ਬੇਟੀ ਨੂੰ ਕਿਹਾ ਕਿ ਅੱਗੇ ਮੇਰੀ ਬੇਟੀ ਅੱਗੇ ਵੀ ਪਹਿਲੇ ਵੀ ਦੂਸਰੇ ਨੰਬਰ ਤੇ ਆਈ, ਜਦੋਂ 8ਵੀਂ ਚ ਵੀ ਸੀ ਤੇ ਉਦੋਂ ਵੀ ਮੇਰੀ ਬੱਚੀ ਦੂਸਰੇ ਨੰਬਰ ਤੇ ਆਈ, ਹੁਣ ਉਹ ਫਸਟ ਨੰਬਰ ਤੇ 9ਵੀਂ ਚੋਂ ਆਈ ਆ। ਇਹਨਾਂ ਨੇ ਕਿਹਾ ਵੀ ਤੂੰ ਨਕਲ ਮਾਰ ਕੇ ਪਾਸ ਹੋਈ ਆ। ਮੇਰੀ ਬੇਟੀ ਨੂੰ ਉਦੋਂ ਵੀ ਇਹਨਾਂ ਨੇ ਬਹੁਤ ਗੁੰਮਰਾਹ ਕੀਤਾ ਵਾ ਤੇ ਹੁਣ ਵੀ ਮੇਰੀ ਬੇਟੀ ਨੂੰ ਗੁੰਮਰਾਹ ਕਰਨ ਡਿਆ। ਸਾਰੇ ਬੱਚਿਆਂ ਦੇ ਵਿੱਚੋਂ ਮੇਰੀ ਬੱਚੀ ਦੇ ਨਾਲ ਹੀ ਧੋਖਾਬਾਜ਼ੀ ਹੋਣ ਡਈ, ਇੱਕ ਮਾਂ ਦੇ ਨਾਲ ਕਰਨ ਦੇ ਤੇ ਮੇਰੀ ਬੇਟੀ ਨਾਲ ਵੀ ਹੋ ਰਹੀ ਆ।
ਹਾਂਜੀ, ਮੇਰਾ ਪਿੰਡ ਹੈ ਜੀ ਕਲੇਰ ਕਲਾਂ ਔਰ ਨਾਮ ਮੇਰਾ ਕਿਰਨ ਬਲ ਹੈ ਤੇ ਮੈਂ ਸਕੂਲ ਦੀ ਮੁਖੀ ਹਾਂ।
ਕਿਹੜੇ ਸਕੂਲ ਦੀ?
ਸਰਕਾਰੀ ਹਾਈ ਸਕੂਲ ਜੌਹਲ ਨੰਗਲ।
ਠੀਕ ਹੈ।
ਗੱਲ ਇਹ ਹੈ ਕਿ ਇਹਨਾਂ ਨੇ ਮੇਰੇ ਤੇ 3-4 ਦਿਨ ਪਹਿਲਾਂ ਇੱਕ ਅਚਾਨਕ ਪ੍ਰੈਸ ਦਾ ਅਟੈਕ ਕੀਤਾ। ਮੈਨੂੰ ਨਹੀਂ ਇਹਦੇ ਬਾਰੇ ਪਤਾ। ਉਹਦੇ ਰਿਗਾਰਡਿੰਗ ਕੰਪਲੇਂਟਾਂ ਵੀ ਚੱਲ ਰਹੀ ਹੈ। ਮੈਂ ਵੀ ਇਹਨਾਂ ਖਿਲਾਫ ਕੋਰਟ ਕੇਸ ਕੀਤਾ ਹੋਇਆ ਹੈ, ਡੀਸੀ ਦਫ਼ਤਰ ਕੰਪਲੇਂਟ ਕੀਤੀ ਹੈ, ਐਸਡੀਐਮ ਦਫ਼ਤਰ ਕੰਪਲੇਂਟ ਕੀਤੀ ਹੈ, ਐਸਸੀ ਕਮਿਸ਼ਨ 'ਚ ਰਿਪੋਰਟ ਕੀਤੀ ਹੋਈ ਹੈ, ਵੂਮਨ ਸੈੱਲ 'ਚ ਰਿਪੋਰਟ ਕੀਤੀ ਹੋਈ ਹੈ। ਮੈਂ ਆਪਣਾ ਪੂਰਾ ਇਨਸਾਫ ਲੈ ਰਹੀ ਹਾਂ। ਔਰ ਇਹਨਾਂ ਨੇ ਇਹ ਜਿਹੜੇ ਬੋਲ ਰਹੇ ਨਾ ਤਜਿੰਦਰ ਸਿੰਘ, ਤਜਿੰਦਰ ਸਿੰਘ, ਰਾਮ ਸਿੰਘ ਵੀ ਇੱਥੇ ਹੀ ਹੈ, ਸੁਖਵਿੰਦਰ ਸਿੰਘ ਵੀ ਇੱਥੇ ਹੀ ਹੈ ਤੇ ਗੁਰਦੇਵ ਸਿੰਘ ਵੀ ਇੱਥੇ ਹੀ ਹੈ। ਕਿਸੇ ਦਾ ਵੀ ਬੱਚਾ ਇਸ ਸਕੂਲ 'ਚ ਨਹੀਂ ਪੜ੍ਹਦਾ। ਇਹਨਾਂ ਨੂੰ ਕੀ ਹੱਕ ਹੈ? ਇਹਨਾਂ ਦਾ ਕੋਈ ਬੱਚਾ ਨਹੀਂ ਪੜ੍ਹਦਾ। ਇਹ ਗਰੀਬ ਬੱਚਿਆਂ ਨੂੰ ਵੀ ਪੜ੍ਹਨ ਦਾ ਮਾਹੌਲ ਨਹੀਂ ਦੇਣ ਦਿੰਦੇ, ਜਦ ਕਿ ਮੈਂ ਇਹਨਾਂ ਦੀ ਪਰਵਾਹ ਨਹੀਂ ਕਰਦੀ। ਇਹਨਾਂ ਨੇ ਉਸ ਦਿਨ ਵੀ ਮੇਰੇ ਸਕੂਲ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਟੀਚਰ ਬੱਚਿਆਂ ਨੂੰ ਪੜ੍ਹਾਉਂਦੇ ਰਹੇ। ਮੈਂ ਬਿਲਕੁਲ ਨਹੀਂ ਮਾਹੌਲ ਇੱਦਾਂ ਹੋਣ ਦਿੱਤਾ। ਅੱਜ ਵੀ ਮੈਂ 2 ਵਜੇ ਤੋਂ ਬਾਅਦ ਬੱਚਿਆਂ ਨੂੰ ਘਰ ਭੇਜ ਕੇ ਫਿਰ ਕਿ ਉਹਨਾਂ ਦੀ ਮੈਂ ਲਾਈਫ ਖਰਾਬ ਨਹੀਂ ਕਰਨੀ। ਉਹਨਾਂ ਦਾ ਫਿਊਚਰ ਹੈ ਮੇਰੇ ਹੱਥ ਵਿੱਚ। ਜੇ ਮੈਂ ਹੀ ਇੱਦਾਂ ਕਰਾਂਗੀ, ਉਹਨਾਂ ਦਾ ਫਿਊਚਰ ਕੌਣ ਬਣਾਏਗਾ?
ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਦੇਖੋ, ਸਕੂਲ ਮੁਖੀ ਤੋਂ ਪਹਿਲਾਂ ਮੈਂ ਇੱਕ ਇਨਸਾਨ ਹਾਂ, ਹੈ ਨਾ? ਇਹਨਾਂ ਨੇ ਆਪਣੀਆਂ ਵੀਡੀਓਜ਼ ਦੇ ਵਿੱਚ ਕਿਹਾ ਹੈ ਕਿ ਇਹ ਮੈਡਮ ਛੋਟੀ ਜਾਤੀ ਦੀ ਹੈ। ਇਹਦਾ ਕੀ ਮਤਲਬ ਹੈ ਛੋਟੀ ਜਾਤੀ ਦਾ? ਛੋਟੀ ਜਾਤੀ, ਅਸੀਂ ਇਨਸਾਨ ਨਹੀਂ ਹੈ? ਸਾਡਾ ਕੋਈ ਵਜੂਦ ਨਹੀਂ ਹੈ? ਮੇਰਾ ਇੱਕ ਨਾਮ ਹੈ, ਮੇਰਾ ਇੱਕ ਅਹੁਦਾ ਹੈ, ਮੇਰਾ ਲੈ ਸਕਦੇ ਸੀ ਨਾਮ, ਮੇਰਾ ਅਹੁਦਾ ਲੈ ਸਕਦੇ ਸੀ। ਇਹ ਮੈਂ ਤੁਹਾਨੂੰ ਇਹਦੇ ਕਲਿੱਪ ਵੀ ਦਿਖਾ ਸਕਦੀ ਹਾਂ, ਜਿੱਥੇ ਬੋਲ ਰਹੇ ਕਿ ਮੈਡਮ ਛੋਟੀ ਜਾਤੀ ਦੇ ਆ। ਔਰ ਸਰਪੰਚ ਕੁਲਵੰਤ, ਜਿਹੜੇ ਮੌਜੂਦਾ ਸਰਪੰਚ ਹੈ, ਉਹਨਾਂ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਹੈ, ਨਾ ਉਹ ਮੇਰੇ ਨਾਲ ਨੈਗੇਟਿਵ ਸੀ, ਨਾ ਮੈਂ ਉਹਨਾਂ ਦੇ ਨਾਲ। ਉਹ ਵੀ ਧਰਨੇ ਦੇ ਵਿੱਚ ਬੈਠੇ। ਸਕੂਲ ਮੁਖੀ ਹੈ ਜਿਹੜਾ, ਸਕੂਲ ਮੁਖੀ ਔਰ ਪਿੰਡ ਮੁਖੀ ਇੱਕ ਚੀਜ਼ ਹੁੰਦੀ ਹੈ। ਪਿੰਡ ਦੇ ਮੁਖੀ ਹੈ, ਉਹ ਨਾਲ ਬੈਠੇ ਹੈ। ਮੈਂ ਉਹਨਾਂ ਨੂੰ ਫੋਨ ਕੀਤਾ ਕਿ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਮੁਖੀ, ਤੁਸੀਂ ਇਹਨਾਂ ਨੂੰ ਸਮਝਾਉਣਾ ਹੈ ਕਿ ਨਾਲ ਬਹਿਣਾ ਹੈ? ਕਹਿੰਦੇ ਮੈਂ ਆਪਣੇ ਦੋਸਤ ਦੀ ਦੋਸਤੀ ਨਿਭਾ ਰਿਹਾ। ਇਹ ਤੇਜਿੰਦਰ ਸਿੰਘ ਇਹਨਾਂ ਦਾ ਪੱਕਾ ਦੋਸਤ ਹੈ ਤੇ ਇਸ ਕਰਕੇ ਇਹ ਉਹਨਾਂ ਦਾ ਸਾਥ ਦੇ ਰਹੇ। ਹਾਂਜੀ, ਇਸ ਤਰ੍ਹਾਂ ਹੈ ਕਿ ਵਜ਼ੀਫੇ ਦੇ ਰਿਗਾਰਡਿੰਗ ਇਹਨਾਂ ਨੇ ਕੰਪਲੇਂਟ ਕੀਤੀ ਸੀ ਡੀਐਸਪੀ ਗੁਰਦਾਸਪੁਰ। ਮੈਂ ਵੀ ਡੀਐਸਪੀ ਗੁਰਦਾਸਪੁਰ ਕੰਪਲੇਂਟ ਕੀਤੀ ਕਿ ਇਹਨਾਂ ਨੇ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ, ਉਹਦੀ ਫੋਟੋ ਵੀ ਲੱਗੀ ਹੋਈ ਹੈ, ਰਿਕਾਰਡ ਚੋਰੀ ਕਰਕੇ ਉੱਥੇ ਕੰਪਲੇਂਟ ਕੀਤੀ। ਅਸੀਂ ਆਪਣੇ ਜਵਾਬ ਦੇ ਕੇ ਆਏ ਔਰ ਉਹ ਜਿਹੜੀ ਦਫ਼ਤਰ ਦਾਖਲ ਰਿਪੋਰਟ ਕਰਨ ਦੀ ਉਹਨਾਂ ਨੇ ਸਿਫਾਰਿਸ਼ ਕਰ ਦਿੱਤੀ ਕਿ ਇਹਨੂੰ ਦਾਖਲ ਦਫ਼ਤਰ ਕੀਤਾ ਜਾਏ। ਦੂਸਰਾ, ਜੇਕਰ ਇਹਨਾਂ ਨੂੰ ਇੱਦਾਂ ਲੱਗਿਆ ਸੀ, ਮੈਂ ਵੀ ਇਨਸਾਨ ਆ, ਮੇਰੇ ਕੋਲ ਵੀ ਗਲਤੀ ਹੋ ਸਕਦੀ ਹੈ। ਜੇ ਇਹਨਾਂ ਨੂੰ ਇੱਦਾਂ ਲੱਗਿਆ ਸੀ ਕਿ ਗਲਤ ਹੋ ਰਿਹਾ, ਸਕੂਲੇ ਆਂਦੇ। ਪ੍ਰਵੀਨ ਜਿਹੜੀ ਚੇਅਰਮੈਨ ਅੱਜ ਇਹਨਾਂ ਦੇ ਨਾਲ ਬੋਲ ਰਹੀ ਹੈ, ਉਹ ਵੀ ਉੱਥੇ ਹੀ ਸੀ, ਉਹਨੂੰ ਵੀ ਪਤਾ। ਔਰ ਇਹਦੇ ਵਿੱਚ ਮੈਂ ਇਕੱਲੀ ਨਹੀਂ ਅਪਲਾਈ ਕਰਨ 'ਚ ਜ਼ਿੰਮੇਵਾਰ ਹੁੰਦੀ, ਮੇਰਾ ਸਾਰਾ ਅਮਲਾ ਹੁੰਦਾ ਇਹਦੇ ਨਾਲ ਅਪਲਾਈ ਕਰਨ 'ਚ।
ਹਰ ਕਿਸੇ ਨੂੰ ਇਹ ਚੀਜ਼ ਗਲਤੀ ਨਜ਼ਰ ਆਉਂਦੀ ਨਹੀਂ? ਕੋਈ ਤਾਂ ਕਹਿ ਸਕਦਾ ਸੀ ਕਿ ਨਹੀਂ ਮੈਡਮ, ਇਹ ਗਲਤ ਹੋ ਰਿਹਾ। ਇਹ ਕੀ ਕਰਦੇ ਰਹੇ? ਇਹਨਾਂ ਦੀ ਇੱਕ ਚਾਲ ਸੀ ਕਿ ਮੈਡਮ ਗਲਤੀ ਕਰਨ, ਅਸੀਂ ਗਲਤੀ ਫੜੀਏ ਤੇ ਇਹਨਾਂ ਨੂੰ ਨੈਗੇਟਿਵ ਕਰੀਏ। ਜਦ ਕਿ, ਇੱਕ ਮਿੰਟ, ਜਦ ਕਿ ਜਿਹੜਾ ਇਨਕਮ ਸਰਟੀਫਿਕੇਟ ਹੈ ਨਾ, ਮੇਰੇ ਹਸਬੰਡ ਜੋਬਲੈਸ ਹੈ, ਉਹ ਨਹੀਂ ਜੋਬ ਕਰਦੇ, ਉਹਨਾਂ ਦਾ ਸਰਟੀਫਿਕੇਟ ਬਣਿਆ। ਦੂਸਰਾ, ਇਹ ਸਰਟੀਫਿਕੇਟ ਬਣਿਆ 2017 ਦਾ ਔਰ 2015 ਦੇ ਵਿੱਚ ਮੇਰੀ ਪੇ 15,000 ਸੀ, ਮੈਂ ਐਲੀਜੀਬਲ ਹੈਗੀ ਸੀ ਇਸ ਵਜ਼ੀਫਾ ਲੈਣ ਦੇ। ਤੇ ਹੋਰ ਕੋਈ ਵੀ ਟੀਚਰ ਆਪਣਾ ਬੱਚਾ ਗੌਰਮੈਂਟ ਸਕੂਲ 'ਚ ਨਹੀਂ ਪਾਉਂਦਾ। ਮੈਂ ਆਪਣੀ ਬੱਚੀ ਨੂੰ ਸਕੂਲ 'ਚ ਪਾਇਆ ਇਸ ਮਕਸਦ ਲਈ ਨਹੀਂ, ਕਿਉਂਕਿ ਮੇਰੀ ਇਨਰੋਲਮੈਂਟ ਵਧੀ ਹੋਈ ਸੀ, ਮੈਨੂੰ DO ਵੱਲੋਂ ਅਵਾਰਡ ਮਿਲਣਾ ਸੀ, ਮੇਰੇ ਬੱਚੇ ਦੀ ਇੱਕ ਗਿਣਤੀ ਕਰਦੀ ਸੀ, ਮੈਂ ਦਾਖਲ ਕਰ ਲਏ। ਬੱਚਿਆਂ ਦੇ ਨਾਲ ਬੱਚੇ ਨੂੰ ਬੁਲਾ ਲਓ, ਮੈਂ ਕਦੀ ਵੀ ਕਿਸੇ ਬੱਚੇ ਨੂੰ ਕਦੀ ਸਕੂਲ ਤੱਕ ਨਹੀਂ ਪੁੱਛਿਆ ਵੀ ਤੁਹਾਡੇ ਮੰਮੀ ਕਿੱਦਾਂ। ਮੇਰਾ ਇੱਦਾਂ ਦਾ ਹੈ ਹੀ ਨਹੀਂ ਹਿਸਾਬ ਕਿਤਾਬ, ਮੈਂ ਕਦੀ ਕਿਸੇ ਬੱਚੇ ਨੂੰ ਕੁਛ ਨਹੀਂ ਕਹਿੰਦੀ। ਜਿਹੜੀ ਐਜੂਕੇਸ਼ਨ ਦੀ ਗ੍ਰਾਂਟ ਸੀ, ਹੁਣ ਆਈ ਸੀ, ਤੇ ਐਜੂਕੇਸ਼ਨ ਗ੍ਰਾਂਟ ਇਹਨਾਂ ਨੂੰ ਪਤਾ ਨਹੀਂ ਨਾ ਹੁੰਦਾ ਪੂਰੀਆਂ ਗੱਲਾਂ ਦਾ। ਐਜੂਕੇਸ਼ਨ ਗ੍ਰਾਂਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਮਾਡਲ ਬਣਾ ਸਕਦੇ ਹੋ। ਮੇਰੇ ਮਾਡਲ ਨਹੀਂ ਬਣੇ ਹੋਏ, ਮਾਡਲ ਮੈਂ ਹੁਣ ਬਣਵਾਏ ਆ। ਉਹ ਹੈਗੇ ਪੱਥਰ ਦੇ, ਇਹ ਹੈਗੇ ਦੂਜੇ ਲੋਹੇ ਦੇ, ਇਹ ਹੁਣ ਬਣਵਾਏ।
ਹੁਣੀ ਮੀਡੀਆ ਵੱਲੋਂ ਤੇ ਇਹੋ ਬੇਨਤੀ ਆ ਵੀ ਪਿੰਡ ਵਿੱਚ ਜਿਹੜੀ ਜਾਤੀ, ਜਾਤੀ ਅੱਜ ਕੱਲ੍ਹ ਕਿਸੇ ਦੀ ਵੀ ਨਹੀਂ ਹੈ, ਹਰ ਇਨਸਾਨ ਆ।
ਹਾਂਜੀ।
ਤੇ ਕਿਉਂ ਨਹੀਂ ਆਪਾਂ ਇਹ ਕੰਮ ਕਰਦੇ ਕਿ ਤੁਹਾਡੇ ਮਸਲੇ ਜਿਹੜੇ ਬਹਿ ਕੇ ਟੇਬਲ ਤੇ ਨਿਬੜ ਜਾਣ?
ਦੇਖੋ, ਜੇਕਰ ਮੇਰੀ ਜਗ੍ਹਾ ਇਹਨਾਂ ਦੀ ਕੋਈ ਆਪਣੀ ਕਾਸਟ ਦੀ ਲੇਡੀ ਹੁੰਦੀ ਨਾ, ਇਹਨਾਂ ਨੇ ਉਹਨੂੰ ਇਦਾਂ ਨਹੀਂ ਸੀ ਭੰਡਣਾ ਜਿੱਦਾਂ ਮੈਨੂੰ ਪੂਰੇ ਵਰਲਡ ਵਿੱਚ ਵੀਡੀਓ ਵਾਇਰਲ ਕਰਕੇ ਭੰਡਿਆ ਕਿ ਮੈਡਮ ਦਾ ਇਦਾਂ, ਮੈਡਮ ਉੱਦਾਂ, ਮੈਡਮ ਇਦਾਂ। ਜੇਕਰ ਇਹਨਾਂ ਦੀ ਆਪਣੀ ਕਾਸਟ ਦੀ ਕੋਈ ਹੁੰਦੀ ਨਾ, ਇਹਨਾਂ ਨੇ ਕਦੀ ਨਹੀਂ ਸੀ ਕਰਨਾ, ਸ਼ਾਇਦ ਉਹਦੇ ਨਾਲ ਰਲ ਜਾਂਦੇ। ਮੈਂ ਇੱਕ ਐਸਸੀ ਸੀ, ਇਸ ਕਰਕੇ ਮੈਨੂੰ ਸਾਰਿਆਂ ਨੇ ਇਹਨਾਂ ਨੇ ਹਰਾਸਮੈਂਟ ਕੀਤਾ ਕਿ ਮੈਡਮ ਨੂੰ ਇੱਥੋਂ ਕੱਢੀਏ, ਅਸੀਂ ਆਪਣੀ ਮਨਮਰਜ਼ੀਆਂ ਕਰੀਏ। ਦੂਜਾ ਸਭ ਤੋਂ ਮੇਰਾ ਵੱਡਾ ਪੁਆਇੰਟ, ਮੈਂ ਨਕਲ ਵਿਰੋਧੀ ਆ, ਮੈਂ ਨਕਲ ਨਹੀਂ ਹੋਣ ਦਿੰਦੀ। ਪੂਰੇ ਗੁਰਦਾਸਪੁਰ ਡਿਸਟ੍ਰਿਕਟ 'ਚ DO ਦਫ਼ਤਰ ਪੁੱਛ ਲਿਓ, ਇੱਕ ਮੇਰੀ ਵੱਖਰੀ ਪਹਿਚਾਣ ਹੈ। ਜਿਹੜੇ ਮਰਜ਼ੀ ਸੈਂਟਰ 'ਚ ਉਹ ਮੈਨੂੰ ਭੇਜ ਦਿੰਦੇ ਆ, ਇਹ ਨਕਲਾਂ ਕਰਵਾਉਂਦੇ ਆ। ਜਿਹੜਾ ਹੈਗੇ ਤਜਿੰਦਰ ਸਿੰਘ, ਲੇਲ ਸੈਂਟਰ 'ਚ ਆਏ ਸੀ ਕੁਲਵੰਤ ਸਿੰਘ ਮੌਜੂਦਾ ਸਰਪੰਚ ਦੇ ਨਾਲ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਇਹਨਾਂ ਦੀਆਂ ਸਾਰੀਆਂ, ਮੰਨੇ ਹੋਏ ਇਸ ਚੀਜ਼ ਨੂੰ। ਤੇ ਉੱਥੇ ਨਕਲ ਕਰਵਾਉਣ ਆਏ ਸੀ। ਆ ਸੁਖਵਿੰਦਰ ਸਿੰਘ ਹੈ, ਇਹਨੇ ਭੁੱਲਰ ਸੈਂਟਰ 'ਚ ਸਿਫਾਰਸ਼ਾਂ ਭੇਜੀਆਂ ਕਿ ਸਾਡੇ ਬੱਚੇ ਪਾਸ ਕਰਾ ਦਿਓ। ਇਹ ਚੀਜ਼ ਹੈ। ਮੈਂ ਨਕਲ ਵਿਰੋਧੀ ਵੀ ਹੈਗੀ ਆ, ਮੈਂ ਸੱਚ ਤੇ ਵੀ ਚੱਲਦੀ ਆ, ਇਮਾਨਦਾਰ ਹੈ। ਬਸ ਇਹੀ ਚਾਹੁੰਦੇ ਕਿ ਇੱਥੇ ਕੋਈ ਸਾਡੀ ਆਪਣੇ ਬਰਾਦਰੀ ਦਾ ਕੋਈ ਆ ਜਾਏ। ਇਹਨਾਂ ਨੇ ਮੇਰੇ ਤੋਂ ਪਹਿਲਾਂ ਕੋਈ ਵੀ ਸਕੂਲ ਮੁਖੀ ਇੱਥੇ ਨਹੀਂ ਰਹਿਣ ਦਿੱਤਾ, ਉਹ ਵੀ ਐਸਸੀ ਸੀ। ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਇਹ ਸਭ ਕੁਝ ਝੂਠ ਹੀ ਬੋਲ ਰਹੇ ਆ, ਇਹ ਝੂਠ ਦਾ ਹੀ ਸਹਾਰਾ ਲੈ ਰਹੇ ਆ ਵੱਧ ਤੋਂ ਵੱਧ। ਜਿਹੜਾ ਉਦਣ ਧਰਨੇ ਦਾ ਵੀ ਕਾਰਨ ਸੀ ਨਾ, ਧਰਨੇ ਦਾ ਕਾਰਨ ਇੱਕ ਇਹੀ ਸੀ ਕਿ ਜਿਹੜੀ ਐਸਐਮਸੀ ਦੀ ਚੇਅਰਮੈਨ ਆ ਪ੍ਰਵੀਨ, ਉਹਨੂੰ ਮੈਂ ਸਕੂਲੋਂ ਬਾਹਰ ਕੱਢਿਆ। ਸਕੂਲੋਂ ਬਾਹਰ ਇਸ ਕਰਕੇ ਕੱਢਿਆ ਕਿਉਂਕਿ ਉਹ ਮੇਰੇ ਸਕੂਲ ਦਾ ਰਿਕਾਰਡ ਲੀਕ ਕਰਦੀ ਹੈ। ਉਹ ਐਸਐਮਸੀ ਦੀ ਚੇਅਰਮੈਨ ਸੀ, ਮੈਂ ਉਹਨੂੰ ਹਰ ਚੀਜ਼ ਦੱਸਦੀ ਹੁੰਦੀ ਸੀ ਵੀ ਰੀਟਾ, ਇਹ ਚੀਜ਼ ਇੱਦਾਂ, ਇਹ ਚੀਜ਼ ਇੱਦਾਂ। ਇਹ ਹੱਥ ਤੇ ਲਿਖ ਕੇ ਲੈ ਜਾਂਦੀ ਸੀ ਔਰ ਅੰਦਰ ਘਰ ਜਾ ਕੇ ਕਾਪੀ ਤੇ ਲਿਖ ਕੇ ਇਹਨਾਂ ਨੂੰ ਦਿੰਦੀ ਸੀ। ਇਹ ਉਹਦੇ ਖਿਲਾਫ ਫਿਰ ਰਿਪੋਰਟਾਂ ਤੇ ਕੰਪਲੇਂਟਾਂ ਲਿਖਾਉਂਦੇ ਸੀ। ਹਾਂਜੀ, ਕਿਉਂਕਿ ਇਹਨਾਂ ਦਾ ਕੋਈ ਰਿਕਾਰਡ ਨਹੀਂ ਨਾ ਲਿਖਤੀ, ਇਹਨਾਂ ਨੂੰ ਹਵਾ ਵਿੱਚ ਰੱਖਿਆ ਹੋਇਆ ਸੀ ਓਰਲੀ। ਇਹ ਜਿਹੜੇ ਟੀਚਰ ਸੀ 100-100 ਰੁਪਿਆ ਪਾ ਕੇ ਇਹਨੂੰ 1500 ਰੁਪਿਆ ਦਿੰਦੇ ਸੀ। ਇਹਦਾ ਕੋਈ ਰਿਕਾਰਡ ਨਹੀਂ ਹੈ, ਇਹਦਾ ਮਤਲਬ ਕੋਈ ਹੈ ਹੀ ਨਹੀਂ ਹੈਗਾ। ਦੂਸਰਾ, ਇਹ ਜਿਹੜੀ ਚੇਅਰਮੈਨ ਹੈ, ਇਹ ਜਿਹੜਾ ਜ਼ਬਰਦਸਤੀ ਪੋਲਿਟਿਕਸ ਦੇ ਅਧੀਨ ਰੱਖੀ ਸੀ, ਜਦ ਕਿ ਇਹਨੂੰ ਮੈਂ ਰੱਖਣ ਦੇ ਹੱਕ 'ਚ ਨਹੀਂ ਸੀ। ਇਹਦੇ ਬੱਚੇ ਪੜ੍ਹਦੇ ਸੀ ਤਾਂ ਮੈਂ ਵਿਲਿੰਗ ਦਿੱਤੀ ਤੇ ਇਹ ਬਸ ਜਾਸੂਸੀ ਕਰਦੀ ਸੀ, ਸਕੂਲ ਦਾ ਰਿਕਾਰਡ ਬਾਹਰ ਭੇਜਦੀ ਸੀ।
ਸੁਮਨਜੀਤ ਕੌਰ ਮੇਰਾ ਨਾਮ ਹੈ, ਭਾਈ ਕੇ ਪਿੰਡ ਦੀ ਮੈਂ ਰਹਿਣ ਵਾਲੀ ਹਾਂ। ਸਾਨੂੰ ਮੈਡਮ ਜੀ ਬਹੁਤ ਵਧੀਆ ਸਾਡੇ ਬੱਚਿਆਂ ਨੂੰ ਪੜ੍ਹਾਉਂਦੇ ਆ।
ਕਿਹੜੇ ਸਕੂਲ 'ਚ ਪੜ੍ਹਦੇ ਤੁਹਾਡੇ ਬੱਚੇ?
ਹਾਈ ਸਕੂਲ 'ਚ।
ਹਾਈ ਸਕੂਲ ਕਿਹੜਾ?
ਜੌਹਲ ਨੰਗਲ।
ਠੀਕ ਹੈ ਜੀ, ਹੁਣ ਦੱਸੋ।
ਹਾਂਜੀ, ਜੌਹਲ ਨੰਗਲ ਮੇਰੇ ਬੱਚੇ ਪੜ੍ਹਦੇ ਆ। ਮੈਡਮ ਨੂੰ ਚਲੋ ਵੀ 2022 ਦੇ ਵੀ ਲੱਗੇ ਹੋਣਗੇ, ਸਾਡੇ ਬੱਚੇ ਬਹੁਤ ਵਧੀਆ ਪੜ੍ਹਦੇ, ਸਾਨੂੰ ਕੋਈ ਮਤਲਬ ਨਹੀਂ, ਆਪਾਂ ਐਵੇਂ ਕਹੀਏ, ਠੀਕ ਆ। ਮੈਡਮ ਜੀ ਚਲੋ ਸਾਡੇ ਬੱਚੇ ਘਰ ਜਾ ਕੇ ਕਹਿੰਦੇ ਆ, ਮਤਲਬ ਮੰਮਾ ਜੀ ਮੈਡਮ ਨੇ ਆਹ ਕੰਮ ਦਿੱਤਾ, ਆਹ ਕਰਾਉਂਦੇ ਆ, ਆਪਾਂ ਕਹਿੰਦੇ ਠੀਕ ਆ। ਕਦੀ ਮੈਡਮ ਨੇ ਮਾੜਾ ਨਹੀਂ ਬੋਲਿਆ ਸਾਨੂੰ, ਕਦੀ ਨਹੀਂ। ਸਾਨੂੰ ਜਾਤ ਪਾਤ ਬਾਰੇ ਕੋਈ ਮਤਲਬ ਨਹੀਂ ਹੈਗਾ, ਠੀਕ ਆ ਸਰ। ਤੇ ਇੱਕ ਇਹ ਆ, ਜਿੱਦਾਂ ਵੀ ਆ, ਕੋਈ ਉੱਚੀ ਦੀ ਆ, ਕੋਈ ਜਾਤੀ ਨੀਵੀਂ ਦੇ ਆ, ਆਪਣੇ ਅਹੁਦੇ ਤੇ ਖੜੇ ਹੋਏ ਆ, ਉਹ ਕਿਹੜੇ ਕਿਸੇ ਕੋਲ ਖੋਹ ਕੇ ਲਈ ਉਹਨਾਂ ਕੋਈ ਵੀ ਨੌਕਰੀ, ਠੀਕ ਆ। ਸਾਡੇ ਲਈ ਬਹੁਤ ਵਧੀਆ ਮੈਡਮ ਆ। ਆਪਾਂ ਇਹ ਕਹਿੰਦੇ ਸਾਡੇ ਬੱਚੇ ਮੈਡਮ ਇੱਥੇ ਰਵੇ ਜਿੰਨਾ।